ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ। ਔਰ ਮੈਂ ਹੋਰ ਵੀ ਬੇਨਤੀ ਕਰਦਾ, ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, ਇੱਕ, ਦੋ, ਪੰਜ, ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ, ਫ੍ਰੀ ਆਫ ਕਾਸਟ। ਔਰ ਜਿੰਨੀ ਚੈਰਿਟੀ ਹੋਈ, ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ, ਆਪਣੇ ਲੋਕਾਂ ਦੀ ਹੈਲਪ ਕਰਾਂਗੇ, ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ। ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜੇ ਰਹੋ। ਔਰ ਸਾਡੇ ਸਾਰੇ ਭਰਾ, ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜਾਏ ਆ, ਪੰਜਾਬ ਦੇ ਪੁੱਤਰ ਆ। ਕਿੱਦਾਂ ਯਾਰ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਆ। ਉਹ ਭਾਵੇਂ ਪੱਤਰਕਾਰ ਵੀਰ ਹੋਣ, ਭਾਵੇਂ ਕਲਾਕਾਰ ਵੀਰ ਹੋਣ, ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਚ ਰਹੋ। ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ। ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਖ ਫੇਰ ਸਕੀਏ, ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਆ। ਜਦੋਂ ਮਹਾਰਾਜ ਨੇ ਇਸ ਦੁਨੀਆ ਤੋਂ ਕਿਤੇ ਮਹਾਰਾਜ ਉਰੇ ਪਰੇ ਲੈ ਗਿਆ, ਫਿਰ ਹੋ ਸਕਦਾ, ਪਰ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ, ਉਹ ਅਸੀਂ ਭੇਜ ਦਿਆ ਕਰਾਂਗੇ। ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ, ਫਿਰ ਵੀ ਮੈਂ ਹੋਰ 15-20 ਦਿਨਾਂ ਨੂੰ ਪੰਜਾਬ ਆ ਜਾਣਾ। ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ, ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ, ਜਿੰਨੇ ਜੋਗੇ ਹਾਂ ਅਸੀਂ ਕਰਾਂਗੇ। ਤੇ ਜੇ ਫਿਊਚਰ 'ਚ ਫਰਦਰ ਕਿਸੇ ਏਰੀਏ 'ਚ ਕੋਈ ਚੈਰਿਟੀ ਸ਼ੋਅ ਵੀ ਲਾਉਣੇ ਪਏ ਤਾਂ ਮੈਂ ਲਾਉਂਗਾ, ਜ਼ਰੂਰ ਲਾਉਂਗਾ। ਔਰ ਜਿੰਨੀ ਚੈਰਿਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਆਮ ਪਰਿਵਾਰ ਆ, ਕਿਸਾਨੀ ਨਾਲ ਨਹੀਂ ਵੀ ਆ, ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗੇ ਆ ਅਸੀਂ ਹੈਲਪ ਕਰਾਂਗੇ। ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹੌਸਲਾ ਬਣਾਈ ਰੱਖੋ। ਗੁਰੂ ਮਹਾਰਾਜ ਦੀ ਕਿਰਪਾ ਆ ਸਾਰਿਆਂ ਤੇ। ਕੋਈ ਗੱਲ ਨਹੀਂ, ਇਹ ਟਾਈਮ ਨਿਕਲਦਾ ਹੁੰਦਾ ਆ, ਟਾਈਮ ਆਉਂਦਾ ਰਹਿੰਦਾ ਆ, ਔਖੇ ਸੌਖੇ ਵੇਲੇ ਲੰਘ ਜਾਂਦੇ ਆ। ਤੁਹਾਡਾ ਹਮੇਸ਼ਾ ਪਿਆਰ ਆ ਔਰ ਬਾਕੀ ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਪਿਆਰ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ, ਤੁਹਾਡੇ ਪੁੱਤਰ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਖੜੇ ਆ। ਤੇ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਆ, ਉਹ ਸਾਰੀ ਕਨੈਕਟ ਆ ਸਾਰੀ। ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ, ਪਰ ਇਹ ਬਹੁਤ ਲੰਬਾ ਕੰਮ ਚੱਲੂਗਾ, ਇੰਨਾ ਸੌਖਾ ਨਹੀਂ ਹੈ, ਕਿਉਂਕਿ ਬਹੁਤ ਮਾਰ, ਵੱਡੀ ਮਾਰ ਪਈ ਆ। ਸੋ ਆਪਾਂ ਸਾਰੇ ਰਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ। ਸੋ ਬਹੁਤ ਪਿਆਰ, ਸਤਿਕਾਰ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।